ਸਤਿ ਸ਼੍ਰੀ ਅਕਾਲ ਦੋਸਤੋ, ਨਵੇਂ ਐਪੀਸੋਡ ਦੇ ਵਿੱਚ ਤੁਹਾਡਾ ਸਾਰਿਆਂ ਦਾ ਫੇਰ ਤੋਂ ਸਵਾਗਤ। ਅੱਜ ਦਾ ਐਪੀਸੋਡ ਥੋੜਾ ਜਿਹਾ ਵੱਖਰਾ ਕਰਨ ਦੀ ਕੋਸ਼ਿਸ਼ ਆ, ਇੱਕ ਫਰਮਾਇਸ਼ ਦੇ ਉੱਤੇ ਕਹਿ ਲਓ ਕਿ ਅੱਜ ਦੀ ਵੀਡੀਓ ਆ, ਤੇ ਮੈਂ ਕਰਨੀ ਆ ਜੀ ਅੱਜ ਮਰਦਾਂ ਦੇ ਪੱਖ ਦੀ ਗੱਲ। ਮਰਦ ਹੋਣ ਦੇ ਕਿਹੜੇ ਦੁੱਖ ਹੁੰਦੇ ਨੇ ਉਹ ਤੁਹਾਡੇ ਨਾਲ ਸਾਂਝੇ ਕਰਨੇ ਨੇ, ਪਰ ਜਿਹੜੀਆਂ ਔਰਤਾਂ ਨੇ, ਲੇਡੀਜ਼ ਨੇ, ਉਹ ਨਾਰਾਜ਼ ਨਾ ਹੋ ਜਾਣ। ਤੁਹਾਡੇ ਲਈ ਵੀ ਇੱਕ ਜਿਹੜੀ ਸਪੈਸ਼ਲ ਵੀਡੀਓ ਮੈਂ ਜਲਦੀ ਲੈ ਕੇ ਆਉਂਗਾ, ਪਰ ਅੱਜ ਗੱਲ ਕਰਨੀ ਆ ਜੀ ਜੈਂਟਸ ਦੀ ਕਿ ਮਰਦ ਹੋਣ ਦੇ ਚਾਰ ਕਿਹੜੇ ਦੁੱਖ ਨੇ। ਆਜੋ ਕਰਦੇ ਆ ਗੱਲ। ਦੇਖੋ, ਠੀਕ ਆ, ਆਪਾਂ ਕੰਪੈਰੀਜ਼ਨ ਨਹੀਂ ਕਰ ਸਕਦੇ। ਔਰਤ ਦੀਆਂ ਜ਼ਿੰਮੇਵਾਰੀਆਂ, ਔਰਤ ਦੇ ਫਰਜ਼ ਆਪਣੀ ਜਗ੍ਹਾ ਹੁੰਦੇ ਨੇ, ਮਰਦ ਦੇ ਫਰਜ਼ ਆਪਣੀ ਜਗ੍ਹਾ ਹੁੰਦੇ ਨੇ। ਜਿਹੜੀਆਂ ਮੈਂ ਗੱਲਾਂ ਕਰਨੀਆਂ ਨੇ ਸਾਰੇ ਮਰਦਾਂ ਤੇ ਤਾਂ ਨਹੀਂ ਲਾਗੂ ਹੋਣਗੀਆਂ, ਪਰ ਤਕਰੀਬਨ ਮਰਦਾਂ ਦੇ ਉੱਤੇ ਇਹ ਲਾਗੂ ਜ਼ਰੂਰ ਹੁੰਦੀਆਂ ਨੇ। ਸੋ ਕਿਹੜੀਆਂ ਉਹ ਚਾਰ ਸੱਚਾਈਆਂ, ਕਿਹੜੇ ਮਰਦ ਦੇ ਚਾਰ ਦੁੱਖ? ਪਹਿਲਾ, ਮਰਦ ਰੋ ਨਹੀਂ ਸਕਦਾ। ਜਿੰਨਾ ਮਰਜ਼ੀ ਵੱਡਾ ਦੁੱਖ ਆ ਜੇ, ਜਿੰਨਾ ਮਰਜ਼ੀ ਉਹਦੀ ਜ਼ਿੰਦਗੀ ਦੇ ਵਿੱਚ ਹਾਦਸਾ ਹੋ ਜੇ, ਜੇ ਮਰਦ ਜ਼ਿਆਦਾ ਰੋਊਗਾ ਨਾ ਤਾਂ ਲੋਕਾਂ ਨੇ ਤਾਨੇ ਮਾਰਨੇ ਸ਼ੁਰੂ ਕਰ ਦਿੰਦੇ, ਯਾਰ ਤੂੰ ਬੰਦਾ ਹੋ ਕੇ ਰੋਈ ਜਾਂਦਾ, ਤੂੰ ਕਿਉਂ ਰੋ ਰਿਹਾ, ਆਪਣੇ ਆਪ ਨੂੰ ਕੈੜਾ ਰੱਖ, ਰੋਣਾ ਕੰਮ ਤਾਂ ਜਨਾਨੀਆਂ ਦਾ ਹੁੰਦਾ। ਸੋ ਬੰਦਾ ਰੋ ਵੀ ਨਹੀਂ ਸਕਦਾ ਖੁੱਲ੍ਹ ਕੇ, ਜੇ ਉਹ ਰੋਊਗਾ ਤਾਂ ਉਹਨੂੰ ਬਹੁਤ ਕੁਝ ਸੁਣਨਾ ਪੈ ਸਕਦਾ, ਇਹਦੇ ਵਿੱਚ ਵੀ ਉਹਦੀ ਬੇਇੱਜ਼ਤੀ ਆ। ਸੋ ਜਿਹੜਾ ਮਰਦ ਨੂੰ ਦੁੱਖ ਹੁੰਦਾ ਉਹਨੂੰ ਅੰਦਰੋਂ ਅੰਦਰ ਹੀ ਪੀਣਾ ਪੈਂਦਾ ਵਾ ਤੇ ਉਹ ਚਾਹ ਕੇ ਵੀ ਰੋ ਨਹੀਂ ਸਕਦਾ। ਇਹ ਸਭ ਤੋਂ ਵੱਡਾ ਦੁੱਖ ਆ। ਔਰਤਾਂ ਨੇ ਜਿਹੜੀਆਂ ਉਹ ਰੋ ਲੈਂਦੀਆਂ ਨੇ, ਆਪਣਾ ਮਨ ਹਲਕਾ ਕਰ ਲੈਂਦੀਆਂ ਨੇ ਤੇ ਉਹਨਾਂ ਨੂੰ ਕਿਹਾ ਜਾਂਦਾ ਵੀ ਚਲੋ ਔਰਤਾਂ ਦਾ ਜਿਹੜਾ ਦਿਲ ਆ ਉਹ ਥੋੜ੍ਹਾ ਜਿਹਾ ਕੋਮਲ ਹੁੰਦਾ ਮਰਦਾਂ ਦੇ ਨਾਲੋਂ, ਤਾਂ ਉਹ ਰੋਣ ਤਾਂ ਜਾਇਜ਼ ਆ, ਪਰ ਮਰਦ ਨਾ ਰੋਣ, ਹਨਾ। ਇਹ ਇੱਕ ਦੁਖਾਂਤ ਆ। ਦੂਜਾ ਇੱਕ ਦੁੱਖ ਜਿਹੜਾ ਮੈਨੂੰ ਮਰਦਾਂ ਦਾ ਲੱਗਿਆ ਕਿ ਬੰਦਾ ਘਰੇ ਨਹੀਂ ਬਹਿ ਸਕਦਾ ਜੀ। ਜੇ ਔਰਤ ਘਰੇ ਰਹਿੰਦੀ ਆ, ਉਹ ਹਾਊਸ ਵਾਈਫ ਆ ਜੀ, ਕੋਈ ਗੱਲ ਨਹੀਂ, ਔਰਤਾਂ ਘਰੇ ਰਹਿ ਲੈਂਦੀਆਂ, ਘਰ ਸਾਂਭਦੀਆਂ ਨੇ। ਪਰ ਜੇ ਬੰਦਾ ਥੋੜ੍ਹੇ ਦਿਨ ਘਰੇ ਰਹਿਣਾ ਸ਼ੁਰੂ ਕਰ ਦੇ ਤਾਂ ਆਂਢ ਗੁਆਂਢ ਰਿਸ਼ਤੇਦਾਰ ਉਹਨੂੰ ਜਿਉਣ ਨਹੀਂ ਦਿੰਦੇ, ਕਹਿਣਗੇ ਪਤਾ ਨਹੀਂ ਯਾਰ ਕਿਉਂ ਘਰੇ ਬੈਠਾ, ਹਨਾ। ਵੀ ਮਰਦ ਘਰੇ ਬੈਠਾ ਨਹੀਂ ਜੱਚਦਾ, ਭਾਵੇਂ ਤੁਹਾਡੇ ਅਕਾਊਂਟ 'ਚ ਕਿਸੇ ਵੀ ਤਰ੍ਹਾਂ ਪੈਸਾ ਜ਼ਰੂਰ ਆਉਂਦਾ ਹੋਵੇ, ਪਰ ਘਰੇ ਬੈਠਾ ਜਿਹੜਾ ਮਰਦ ਆ ਉਹ ਸਾਰਿਆਂ ਨੂੰ ਚੁੱਭਦਾ ਵੀ ਪਤਾ ਨਹੀਂ ਕਿਉਂ ਮਰਦ ਘਰੇ ਬਹਿ ਨਹੀਂ ਸਕਦੇ, ਕਿਉਂ ਉਹ ਹੱਥ ਵਟਾ ਨਹੀਂ ਸਕਦੇ। ਜੇ ਕਈ ਘਰਾਂ 'ਚ ਨਾ ਮੈਂ ਦੇਖਿਆ ਉਹਨਾਂ ਦੀਆਂ ਘਰ ਵਾਲੀਆਂ ਕੰਮ ਕਰਦੀਆਂ ਨੇ ਤੇ ਕਈ ਘਰ ਵਾਲੇ ਘਰੇ ਬੱਚਿਆਂ ਨੂੰ ਵੀ ਸਾਂਭ ਲੈਂਦੇ ਆ, ਫੇਰ ਕੀ ਹੋ ਗਿਆ, ਇਹਦੇ 'ਚ ਇਤਰਾਜ਼ ਵੀ ਕੀ ਆ, ਹਨਾ। ਪਰ ਲੋਕ ਨਹੀਂ ਜਿਉਣ ਦਿੰਦੇ। ਮਰਦ ਘਰੇ ਨਹੀਂ ਰਹਿ ਸਕਦਾ ਤੇ ਜੇ ਮਰਦ ਘਰੇ ਰਹਿ ਕੇ ਬੱਚੇ ਸਾਂਭੂਗਾ, ਔਰਤਾਂ ਕੰਮ ਤੇ ਜਾਣਗੀਆਂ, ਤਾਂ ਵੀ ਸਮਾਜ ਦੇ ਜਿਹੜੇ ਤਾਨੇ ਆ ਉਹ ਸੁਣਨੇ ਪੈਂਦੇ ਨੇ ਮਰਦਾਂ ਨੂੰ ਕਿ ਇਹ ਤਾਂ ਵਿਹਲੜ ਆ, ਇਹਨੂੰ ਇਹ ਲੱਗਦਾ ਵੀ ਨਿਕੰਮਾ ਹੀ ਆ, ਇਹ ਤੋਂ ਕੰਮ ਨਹੀਂ ਹੁੰਦਾ। ਬਹੁਤ ਕੁਝ ਸੁਣਨਾ ਪੈ ਜਾਂਦਾ, ਪਰ ਕਿਸੇ ਦੇ ਘਰ ਦਾ ਕੀ ਮਾਹੌਲ ਆ, ਕੀ ਮਜਬੂਰੀ ਆ, ਇਹ ਕੋਈ ਨਹੀਂ ਸਮਝਦਾ। ਬੰਦੇ ਦਾ ਤੀਜਾ ਦੁੱਖ ਇਹੀ ਆ ਜੀ ਕਿ ਉਹ ਕਿਸੇ ਨੂੰ ਆਪਣਾ ਦੁੱਖ ਹੀ ਨਹੀਂ ਦੱਸ ਸਕਦਾ।
ਹੁਣ ਪਹਿਲੇ ਪੁਆਇੰਟ 'ਚ ਜਿਹੜੀ ਗੱਲ ਕੀਤੀ ਹੈ ਕਿ ਬੰਦਾ ਰੋ ਨਹੀਂ ਸਕਦਾ, ਉੱਦਾਂ ਹੀ ਆਪਣਾ ਦੁੱਖ ਵੀ ਨਹੀਂ ਦੱਸ ਸਕਦਾ। ਜੇ ਉਹ ਕਿਸੇ ਨੂੰ ਦੱਸੂਗਾ ਵੀ ਨਾ, ਆਪਣੇ ਜ਼ਿੰਦਗੀ ਦੇ ਰੋਣੇ, ਆਪਣੇ ਐਕਸਪੀਰੀਅੰਸ ਕਿਸੇ ਦੇ ਸਾਹਮਣੇ ਜੇ ਸ਼ੇਅਰ ਵੀ ਕਰੂਗਾ, ਤਾਂ ਲੋਕੀ ਪਤਾ ਕੀ ਕਹਿਣਾ ਸ਼ੁਰੂ ਕਰ ਦੇਣਗੇ, ਯਾਰ ਇਹ ਤਾਂ ਜਨਾਨੀ ਆ, ਜਨਾਨੀ ਵਾਲਾ ਕੰਮ ਆ ਇਹਦਾ, ਸਾਰਾ ਦਿਨ ਰੋਈ ਹੋ ਜਾਂਦਾ, ਆਪਣੇ ਰੋਣੇ ਲੈ ਕੇ ਬੈਠਾ ਰਹਿੰਦਾ, ਕਲੇਸ਼ ਲੈ ਕੇ ਬੈਠਾ ਰਹਿੰਦਾ, ਹਨਾ, ਵੀ ਉਹਨੂੰ ਲੋਕੀ ਇਗਨੋਰ ਕਰਨਾ ਸ਼ੁਰੂ ਕਰ ਦਿੰਦੇ ਨੇ। ਸੋ ਬੰਦਾ ਫਿਰ ਕੀ ਕਰਦਾ, ਬੰਦਾ ਆਪਣੇ ਦੁੱਖਾਂ ਨੂੰ ਘੁੱਟਣਾ ਸ਼ੁਰੂ ਕਰ ਦਿੰਦਾ, ਅੰਦਰ ਹੀ ਰੱਖਣਾ ਸ਼ੁਰੂ ਕਰ ਦਿੰਦਾ, ਉਹ ਕਿਸੇ ਦੇ ਨਾਲ ਸਾਂਝਾ ਹੀ ਨਾ ਸਾਂਝਾ ਹੀ ਨਹੀਂ ਕਰਦਾ। ਇਹ ਵੀ ਇੱਕ ਸੱਚਾਈ ਆ ਬੰਦਿਆਂ ਦੀ। ਸੋ ਇਹਦੇ ਮੁਕਾਬਲੇ ਮੈਂ ਦੇਖਿਆ ਵੀ ਜਿਹੜੀਆਂ ਲੇਡੀਜ਼ ਨੇ ਉਹ ਆਪਣੇ ਦੁੱਖ ਸੁੱਖ ਆਪਸ ਦੇ ਵਿੱਚ ਸ਼ੇਅਰ ਕਰ ਲੈਂਦੀਆਂ ਨੇ, ਮਤਲਬ ਸਾਰੀਆਂ ਨਹੀਂ, ਕਾਫੀ ਕੇਸਾਂ ਦੇ ਵਿੱਚ ਜਿਹੜੀਆਂ ਲੇਡੀਜ਼ ਨੇ ਉਹ ਆਪਸ 'ਚ ਖੁੱਲ੍ਹ ਕੇ ਗੱਲਬਾਤ ਕਰਦੀਆਂ ਨੇ ਮਰਦਾਂ ਦੇ ਮੁਕਾਬਲੇ। ਚੌਥਾ ਦੁੱਖ ਆ ਜੀ ਬੰਦੇ ਦਾ ਕਿ ਉਹ ਆਪਣੇ ਲਈ ਸਮਾਂ ਹੀ ਨਹੀਂ ਕੱਢ ਪਾਉਂਦਾ ਕਦੇ ਸਾਰੀ ਜ਼ਿੰਦਗੀ। ਵੈਸੇ ਇਹ ਗੱਲ ਚਲੋ ਔਰਤਾਂ ਤੇ ਵੀ ਲਾਗੂ ਹੁੰਦੀ ਆ ਕਿ ਔਰਤਾਂ ਵੀ ਕਈ ਸਾਰੀ ਜ਼ਿੰਦਗੀ ਬੱਚਿਆਂ ਦੇ ਲੇਖੇ ਲਾਤੀ ਤੇ ਜਦੋਂ ਉਹ ਛੋਟੇ ਸੀ ਉਹਨਾਂ ਨੂੰ ਪਾਲਿਆ, ਵੱਡੇ ਹੋਏ ਹੋਰ ਜ਼ਿੰਮੇਵਾਰੀਆਂ ਦੇ ਵਿੱਚ ਉਲਝੇ ਰਹੇ। ਪਰ ਅੱਜ ਦਾ ਜਿਹੜਾ ਮੇਰਾ ਵਿਸ਼ਾ ਉਹ ਮਰਦਾਂ ਦੇ ਪੱਖ ਦੇ ਵਿੱਚ ਆ, ਸੋ ਮਰਦਾਂ ਦੀ ਗੱਲ ਕਰੂੰਗਾ, ਔਰਤਾਂ ਨਾਰਾਜ਼ ਨਾ ਹੋ ਜਾਣ ਕਿਰਪਾ ਕਰਕੇ। ਕਿਸੇ ਗੱਲ ਤੇ ਤੁਹਾਨੂੰ ਇਤਰਾਜ਼ ਆ ਮੇਰੀ ਤੇ ਤਾਂ ਕਮੈਂਟ ਤੁਸੀਂ ਕਰ ਸਕਦੇ ਹੋ। ਹੁਣ ਜਿਹੜੀ ਮੈਂ ਗੱਲ ਕੀਤੀ, ਸਮਾਂ ਨਹੀਂ ਕੱਢ ਪਾਉਂਦਾ ਬੰਦਾ ਆਪਣੇ ਲਈ। ਤੁਸੀਂ ਆਪ ਦੇਖੋ ਕਿ ਆਪਾਂ ਕਹਿ ਦਿੰਦੇ ਆ ਮਾਂ ਬਣਨਾ ਬਹੁਤ ਔਖਾ, ਪਰ ਪਿਓ ਬਣਨਾ ਕਿਤੇ ਸੌਖਾ? ਬਹੁਤ ਔਖਾ ਪਿਓ ਬਣਨਾ ਵੀ। ਜੇ ਮਾਂ ਨੇ ਆਪਣੇ ਫਰਜ਼ ਨਿਭਾਉਣੇ ਨੇ, ਮਾਂ ਨੇ ਆਪਣੀ ਡਿਊਟੀ ਕਰਨੀ ਆ ਬੱਚੇ ਲਈ, ਤਾਂ ਪਿਓ ਦੀਆਂ ਜਿਹੜੀਆਂ ਡਿਊਟੀਆਂ ਨੇ ਉਹ ਵੀ ਘੱਟ ਨਹੀਂ ਆ। ਫਾਈਨੈਂਸ਼ੀਅਲੀ ਤੌਰ ਤੇ ਸਾਰੀਆਂ ਜਿਹੜੀਆਂ ਲੋੜਾਂ ਘਰ ਦੀਆਂ, ਛੋਟੀਆਂ ਤੋਂ ਛੋਟੀਆਂ, ਵੱਡੀਆਂ ਤੋਂ ਵੱਡੀਆਂ ਪੂਰੀਆਂ ਕਰਨੀਆਂ ਉਹ ਪਿਓ ਨੇ ਕਰਨੀਆਂ। ਵੈਸੇ ਚਲੋ ਅੱਜ ਕੱਲ੍ਹ ਜਿਹੜਾ ਹੈਗਾ ਵਾ ਮਾਹੌਲ ਆ, ਹੁਣ ਸਾਡਾ ਕਲਚਰ ਚੇਂਜ ਹੋ ਗਿਆ, ਪਤੀ ਪਤਨੀ ਰਲ ਕੇ ਕੰਮ ਕਰਦੇ ਨੇ, ਦੋਨੋਂ ਘਰ ਨੂੰ ਵਧੀਆ ਤਰੀਕੇ ਦੇ ਨਾਲ ਚਲਾਉਂਦੇ ਨੇ, ਚੰਗੀ ਗੱਲ ਆ। ਪਰ ਜੋ ਜ਼ਿਆਦਾਤਰ ਸਾਡਾ ਕਲਚਰ ਆ ਕਿ ਮਰਦ ਨੂੰ ਜ਼ਿਆਦਾ ਜ਼ਰੀਆ ਸਮਝਿਆ ਜਾਂਦਾ ਪੈਸਾ ਕਮਾਉਣ ਦੇ ਲਈ। ਸੋ ਜਿਹੜਾ ਮਰਦ ਆ ਉਹ ਤਾਂ ਸਾਰੀ ਉਮਰ ਆਪਣਾ ਆਪਣੇ ਉਹਦੇ 'ਚ ਹੀ ਰੁੱਝਿਆ ਰਹਿੰਦਾ, ਪੈਸੇ ਕਮਾਉਣ ਦੇ ਵਿੱਚ ਹੀ ਰੁੱਝਿਆ ਰਹਿੰਦਾ। ਉਹ ਆਪਣੇ ਪਰਿਵਾਰ ਨੂੰ ਚੰਗੀ ਜ਼ਿੰਦਗੀ ਦੇਣ ਦੇ ਲਈ ਆਪਣਾ ਆਪ ਕੁਰਬਾਨ ਕਰ ਦਿੰਦਾ ਵਾ। ਆਪ ਭਾਵੇਂ ਉਹ ਅਚਾਰ ਨਾਲ ਰੋਟੀ ਖਾ ਲਵੇ, ਆਪਣੇ ਬੱਚਿਆਂ ਨੂੰ, ਆਪਣੇ ਸਾਰੇ ਪਰਿਵਾਰ ਨੂੰ ਉਹ ਵਧੀਆ ਜਿਹੜੀ ਚਾਹੂਗਾ ਵੀ ਉਹਨਾਂ ਨੂੰ ਡਾਈ ਡਾਈਟ ਆ ਜਿਹੜੀ ਉਹ ਵਧੀਆ ਮਿਲੇ, ਹਨਾ। ਪਿਓ ਬਹੁਤ ਵੱਡੀ ਕੁਰਬਾਨੀ ਕਰਦਾ, ਇਕੱਲਾ ਪਿਓ ਨਹੀਂ, ਮਰਦ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਵੀ ਫਰਜ਼ ਨਿਭਾ ਰਿਹਾ, ਉਹਦੀ ਬਹੁਤ ਵੱਡੀ ਕੁਰਬਾਨੀ ਆ। ਤੇ ਜਿਹੜਾ ਮਰਦ ਆ ਉਹ ਪੀੜ੍ਹੀਆਂ ਪਾਲ ਦਿੰਦਾ, ਇੱਕ ਨਹੀਂ, ਇੱਕ ਆਪਣਾ ਜਿਹੜਾ ਸਿਰਫ ਬੱਚਾ ਨਹੀਂ ਪਾਲਦਾ, ਬੱਚਿਆਂ ਦੇ ਬੱਚੇ, ਉਸ ਤੋਂ ਉਹਨਾਂ ਦੇ ਵੀ ਅੱਗੇ ਬੱਚੇ ਪਾਲਣ ਦਾ ਜਿਗਰਾ ਰੱਖਦਾ ਇੱਕ ਮਰਦ, ਤੇ ਉਹਨਾਂ ਦੇ ਲਈ ਆਪਣੀ ਸਾਰੀ ਜ਼ਿੰਦਗੀ ਆ ਜਿਹੜੀ ਉਹ ਕੁਰਬਾਨ ਕਰ ਦਿੰਦਾ। ਉਹਨੂੰ ਆਪਣੇ ਲਈ ਭਾਵੇਂ ਸਾਰੀ ਉਮਰ ਸਮਾਂ ਮਿਲੇ ਭਾਵੇਂ ਨਾ ਮਿਲੇ, ਪਰ ਪਰਿਵਾਰ ਦੀ ਖੁਸ਼ੀ ਦੇ ਲਈ ਮਰਦ ਦਾ ਜਿਹੜਾ ਦੇਣਾ ਵਾ ਨਾ, ਉਹ ਬਹੁਤ ਵੱਡਾ ਵਾ।
ਸੋ ਦੋਸਤੋ, ਬਹੁਤ ਬਹੁਤ ਧੰਨਵਾਦ ਜੀ। ਮੈਨੂੰ ਲੱਗਿਆ ਕਿ ਅੱਜ ਥੋੜ੍ਹੀ ਜਿਹੀ ਤੁਹਾਨੂੰ ਵੀਡੀਓ ਅਜੀਬ ਜਿਹੀ ਨਾ ਲੱਗੇ। ਮੇਰੀਆਂ ਗੱਲਾਂ ਕਿਵੇਂ ਠੀਕ ਲੱਗੀਆਂ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਮੈਂ ਕੋਈ ਗਲਤ ਲਫ਼ਜ਼ ਜਾਂ ਕੋਈ ਵੀ ਗਲਤ ਜਿਹੜਾ ਪ੍ਰੈਕਟੀਕਲ ਤਾਂ ਨਹੀਂ ਕਰਕੇ ਤੁਹਾਨੂੰ ਮੈਂ ਦੱਸਤਾ ਆਪਣੀਆਂ ਗੱਲਾਂ ਦੇ ਵਿੱਚ। ਮੈਂ ਇੰਤਜ਼ਾਰ ਕਰੂੰਗਾ ਤੁਹਾਡੀ ਕੀ ਰਾਏ ਆ, ਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਜਲਦੀ ਕਿਸੇ ਹੋਰ ਨਵੇਂ ਕਨਸੈਪਟ ਦੇ ਨਾਲ ਮਿਲਦਾ ਵਾਂ ਜੀ।